ਲਓ ਭਰਾਵੋ, ਹਰਭਜਨ ਕੱਢੀ ਜਾਂਦਾ ਪਾਣੀ ਸਬਜ਼ੀ ਦੇ ਵਿੱਚੋਂ। ਤੇ ਵਾਹਣ ਵੀ ਬਾਹਲਾ ਸੀ ਵਿਚਾਰੇ ਕੋਲੇ, ਸਬਜ਼ੀਆਂ ਬਾਹਲੀਆਂ ਸੀ। ਦੇਖ ਲਓ, ਉਹਨੇ ਤਾਂ ਤੇਲ ਮਚਾਉਂਦਾ ਹੁਣ। ਤੇ ਹੁਣ ਪਾਣੀ ਕੱਢੀ ਜਾਂਦਾ ਬਰਮੇ ਨਾਲ। ਤੇ ਤਿੰਨ ਜਾਣੇ ਲੱਗੇ ਪਏ ਆ ਵਿਚਾਰੇ, ਦੋ ਜਾਣੇ ਹਜੇ ਬੈਠੇ ਆ ਉੱਥੇ। ਉਹ ਗਾਹਾਂ ਲੇਟ ਹੋ ਗਏ ਸੀ ਥੋੜ੍ਹੇ ਉਧਰੋਂ ਆਉਣ ਕੰਨੀਓਂ। ਤੇ ਹੁਣ ਕੀ ਹੋਇਆ ਹਰਭਜਨ, ਕੀ ਕਾਰਨ ਆ ਬਾਈ ਇਹਦਾ? ਵੀ ਮੀਂਹ ਦਾ ਪਾਣੀ ਇੰਨਾ ਕਿ ਕੀ ਕਾਰਨ ਕੀ ਹੈ?
ਉਹ ਬਈ ਪਹਿਲਾਂ ਮੀਂਹ ਦਾ ਸੀਗਾ, 3 ਦਿਨ ਤਾਂ ਉਹ ਸਾਂਭੀ ਗਏ ਆ।
ਮੀਂਹ ਦਾ, ਹਾਂ।
ਤੇ ਹੁਣ ਹੈਗਾ ਬਈ ਇਹ ਸੂਆ ਟੁੱਟ ਕੇ ਆ ਗਿਆ।
ਸੂਆ ਟੁੱਟ ਕੇ, ਜਿਹੜਾ ਸੂਆ ਟੁੱਟਿਆ ਉਹ ਜੱਜਲ ਪਿੰਡ।
ਹਾਂ ਬਈ, ਉਹ ਪਾਣੀ
ਮੰਨ ਲਾ ਇਹ ਜਿਹੜਾ ਧੋਰੀ ਖਾਲ ਵੀ ਬਣਿਆ ਆਹ ਸਾਹਮਣੇ ਜਿਹੜਾ ਖਾਲ ਆ,
ਉਹ ਤੋੜ ਕੇ ਆ ਗਿਆ ਬਈ ਇਹ।
ਆਹ ਦੇਖ ਧੋਰੀ ਖਾਲ ਹੈ, ਇੰਨੇ ਬਣਾਈ ਦੇ ਵਿੱਚ ਖਾਲ ਹੈ, ਇਹ ਥੱਲੇ ਹੀ ਲੰਘਿਆ ਆ।
ਇਹ ਥੱਲੇ ਹੀ ਲੰਘਿਆ ਆ ਬਈ। ਜੇ ਉਧਰੋਂ ਪਾਣੀ ਆਉਂਦਾ, ਜੇ ਮੀਂਹ ਆਉਂਦਾ ਤਾਂ ਮੇਰੇ ਪਾਣੀ ਇਧਰੋਂ ਆਉਂਦਾ, ਉਹ ਵੀ ਆ ਕੇ ਮੇਰੇ ਜਮਾ ਹੁੰਦਾ, ਨਹੀਂ ਮੈਂ ਬਾਹਰ ਰਹਿ ਗਿਆ।
ਹਾਂ
ਤੇ ਜੇ ਅੱਜ ਉਧਰੋਂ ਆਇਆ ਤਾਂ ਵੀ ਆ ਕੇ ਮੇਰੇ ਕੋਲੇ ਰੁਕ ਗਿਆ। ਜਾਂ ਹੋਰ ਕੋਈ ਨਿਕਾਸੀ ਦਾ ਕੋਈ ਸਾਧਨ ਨਹੀਂ ਹੈਗਾ, ਇਹ ਮੈਂ ਆਪਦੇ ਝੋਨੇ 'ਚ ਪਾਣੀ ਕੱਢੀ ਜਾਂਦਾ ਸਬਜ਼ੀ ਵਾਲਾ।
ਹਾਂ। ਹੁਣ ਆਹ ਝੋਨਾ ਜਿਹੜਾ ਤੁਹਾਡਾ ਹੀ ਆ ਝੋਨਾ ਇਹ ਵੀ?
ਇਹ ਝੋਨਾ ਹਾਂ ਸਾਡੇ ਹੀ ਆ ਬਈ।
ਤੇ ਕਿੰਨਾ ਵਾਹਣ ਸੀਗਾ ਆਹ ਸਬਜ਼ੀ ਲਾਈ ਸੀ ਜਿਹੜੇ ਚ?
ਸਬਜ਼ੀ ਦਾ ਹੈਗਾ ਬਈ 3 ਕਿੱਲਿਆਂ ਨੂੰ ਵਾਹਣ ਹੈ ਬਈ ਆਪਣੇ।
3 ਕਿੱਲੇ।
ਹਾਂ ਬਈ,
ਕੀ ਕੀ ਸਬਜ਼ੀ ਲਾਈ ਸੀ?
ਸਬਜ਼ੀ ਬਈ ਆਹ ਸੀ ਕੱਦੂ, ਇਹ ਤੋਂ ਤੋਰੀ ਸੀ, ਉਹ ਪਹਿਲਾਂ ਵਾਲੇ ਮਹੀਨੇ ਡਬੋ ਕੇ ਮਾਰਤੀ ਸੀ, ਉਦੋਂ ਬਾਅਦ ਬੱਤ ਨਹੀਂ ਆਈ, ਉਦੋਂ ਗਾਹਾਂ ਚੌਲ ਹੈ, ਉਦੋਂ ਗਾਹਾਂ ਗੋਭੀ ਤੇ ਆਪਣੀ ਮੂਲੀ ਹੈ, ਉਹ ਰਹਿ ਗਈ ਬਈ ਥੋੜੀ।
ਅੱਛਾ, 5 ਆਈਟਮਾਂ ਮੰਨ ਲਾ।
ਹਾਂ ਪੰਜ ਆਦਮੀ।
ਕਮੀ ਤਾਂ ਕੋਈ ਨਹੀਂ ਛੱਡੀ ਸੀ ਨਾ ਤੂੰ ਯਾਰ।
ਨਾ ਵੀ ਕਮੀ ਕੋਈ ਨਹੀਂ ਛੱਡੀ, ਪਰ ਆ ਕੁਦਰਤ ਨੇ ਮਾਰਤੇ, ਕੁਦਰਤ ਨੇ ਮਾਰ ਲਿਆ, ਕਿਸੇ ਨੇ ਮਾਰਤੇ, ਬਸ ਵੀ ਪਾਣੀ ਆ ਗਿਆ ਤੇ ਖਤਮ ਕਰ ਦਿੱਤਾ।
ਤੇ ਤੇ ਨੁਕਸਾਨ ਤਾਂ ਖੈਰ ਹੋਈ ਆ ਨਾ ਹਰਭਜਨ ਯਾਰ।
ਨੁਕਸਾਨ ਬਈ 3 ਕਿੱਲਿਆਂ ਦੀ ਸਬਜ਼ੀ ਦਾ ਦੇਖ ਲਓ ਕਿੰਨਾ ਖਰਚਾ ਆਉਂਦਾ, ਉਹਨਾਂ ਹੋ ਗਿਆ।
ਹਾਂ,
3 ਕਿੱਲੇ, ਕਿੱਲਾ ਨਹੀਂ ਸਮਝਦਾ ਜਦੋਂ 3 ਕਿੱਲੇ ਸਾਂਭੀ ਬੈਠੇ ਸੀ ਭਰਾਵਾ। ਹੁਣ ਤਾਂ ਤਿੰਨ ਵਾਰੀ ਵਾਰ ਪੈ ਗਈ, ਪਹਿਲਾਂ ਵੱਡਾ ਮੀਂਹ ਪੈ ਗਿਆ।
ਤੇ ਊਂ ਆਇਆ ਜਿੱਥੇ ਹਾਂ ਨਹਿਰਾਂ ਨੂੰ ਨਾ ਟੁੱਟੀਆਂ, ਦਰਿਆ ਟੁੱਟੇ ਨੇ, ਉੱਥੇ ਵੀ ਨੁਕਸਾਨ ਤਾਂ ਹੋਈ ਆ ਨਾ।
ਉਹ ਤਾਂ ਵਿਚਾਰਿਆਂ ਦਾ ਬਾਹਲਾ ਹੀ ਹੋ ਗਿਆ ਭਰਾਵਾ,
ਹਾਂ, ਉੱਥੇ ਵੀ ਪਸ਼ੂ ਪਸ਼ੂ ਵੀ ਉਹਨਾਂ ਦੇ ਗੁਜ਼ਰ ਗਏ ਸਾਰੇ, ਤੇ ਘਰ ਬਾਰ ਹੀ ਬਰਬਾਦ ਹੋ ਗਿਆ ਵਿਚਾਰਿਆਂ ਦਾ।
ਉਹਨਾਂ ਦਾ ਉਹਨਾਂ ਦਾ ਬੁਰਾ ਹਾਲ ਆ ਭਰਾ, ਉਹਦਾ ਸਾਰਾ ਕੁਝ ਹੀ ਬਰਬਾਦ ਹੋ ਗਿਆ।
ਹਾਂ
ਬਸ ਚੱਲ ਪ੍ਰਮਾਤਮਾ ਨੇ ਇੰਨੀ ਕੁ ਸੁੱਖ ਰੱਖੀ ਆ ਵੀ ਉਹੋ ਜਿਹਾ ਕੰਮ ਨਹੀਂ ਹੋਇਆ, ਸਬਜ਼ੀ ਜਿਹੜੀ ਜਾਣੀ ਸੀ ਗਈ, 3 ਕਿੱਲੇ ਗਈ ਭਰਾਵਾ।
ਹਾਂ,
ਹੁਣ ਦੇਖਾਂਗੇ ਕੀ ਹੁੰਦਾ, ਪੌਣੇ 3 ਕਿੱਲੇ ਸੀਗੇ।
ਸਹੀ ਗੱਲ। ਇੰਨਾ ਇੰਨਾ ਪਾਣੀ ਆ ਬਈ, ਦੇਖੋ ਕਿੰਨਾ ਕਿੰਨਾ ਪਾਣੀ ਖੜਾ। ਤੇ ਮੈਂ ਤੁਹਾਨੂੰ ਦਿਖਾ ਰਿਹਾ, ਇਹਦੇ ਵਿਚਾਰੇ ਦੇ ਹਰਭਜਨ ਦੇ 2.75 ਕਿੱਲੇ ਵਾਹਣ ਸੀ। ਤੇ ਆਹ ਤੁਹਾਨੂੰ ਮੈਂ ਚੌਲੇ ਦਿਖਾਉਣਾ। ਚੌਲੇ ਵਿਚਾਰੇ ਨੇ ਵੱਟਾਂ ਤੇ ਲਾਏ ਸੀ, ਜਦੋਂ ਚੌਲੇ ਲੱਗਣੇ ਹੋ ਗਏ ਨਾ ਸ਼ੁਰੂ, ਵੇਚਣ ਲੱਗ ਗਿਆ ਇਹ, ਤੇ ਉਸ ਤੋਂ ਬਾਅਦ ਦੇਖ ਲਓ ਵੀ ਕੀ ਹਾਲ ਹੋ ਗਿਆ। ਆਹ ਦੇਖੋ ਚੌਲੇ ਕਿੰਨੇ ਸੋਹਣੇ ਲੱਗੇ ਸੀ, ਕੋਈ ਸੁੰਡੀ ਨਹੀਂ, ਕਮੀ ਨਹੀਂ ਬੰਦੇ ਨੇ ਕੋਈ ਵੀ ਛੱਡੀ, ਸਾਰਾ ਚੌਲਾ ਵੱਟਾਂ ਤੇ ਲਾਇਆ ਹੋਇਆ।
ਆਹ ਤੁਹਾਨੂੰ ਦਿਖਾ ਰਿਹਾ ਮੈਂ। ਇੱਧਰ ਗੋਭੀ ਲਾਈ ਸੀ, ਗੋਭੀ ਲਾਈ ਸੀ ਗੇਤੀ, ਸਾਰੀ ਗੋਭੀ ਚੱਲ ਪਈ ਤੇ ਵਧੀਆ ਬੂਝਾ ਮਾਰ ਗਈ, ਇੱਕ ਵੀ ਬੂਝਾ ਨਹੀਂ ਮੱਚਿਆ ਸੀ। ਤੇ ਦੇਖ ਲਓ ਸਾਰੀ ਖਤਮ ਹੋ ਗਈ। ਤੇ ਕਾਰਨ ਸੀਗਾ ਇਕੱਲੇ ਮੀਂਹ ਦਾ ਕਾਰਨ ਨਹੀਂ ਸੀ, ਜਿਹੜਾ ਸੂਆ ਟੁੱਟਿਆ ਸੀ ਨਾ, ਸੂਆ ਟੁੱਟਿਆ ਜਦੋਂ ਮੈਂ ਵੀਡੀਓ ਪਹਿਲਾਂ ਹੀ ਪਾਈ ਸੀ, 250 ਕਿੱਲੇ ਏਕੜ ਦੇ ਵਿੱਚ ਫਿਰ ਗਿਆ ਸੀ। ਉਹ ਕੀ ਹੋਇਆ ਨਾ, ਧੋਰੀ ਖਾਲ ਟੁੱਟ ਕੇ ਇਹਦੇ ਬੰਨ੍ਹ 'ਚ ਵੀ ਪਾਣੀ ਆ ਗਿਆ। ਹੁਣ ਤਾਂ ਹੀ ਇੰਨੀ ਮਿਹਨਤ ਕਰਕੇ ਆਪਦਾ ਤੇਲ ਮਚਾਈ ਜਾਂਦਾ ਵਿਚਾਰਾ, ਪੰਜ ਜਾਣੇ ਲੱਗੇ ਪਏ ਆ। ਆਹ ਦੇਖ ਲਓ, ਸਾਰੀ ਗੋਭੀ ਖਤਮ ਹੋ ਗਈ। ਉਹ ਪਰਲੇ ਪਾਸੇ ਮੂਲੀ ਸੀ, ਮੂਲੀ ਉੱਗਰੀ ਸੀ ਗੋਭੀ ਦੇ ਪਰਲੀ ਸਾਈਡ, ਉਹ ਵੀ ਖਤਮ ਹੋ ਗਈ, ਡੁੱਬ ਗਈ ਉਹ ਵੀ। ਤੇ ਮਿਹਨਤੀ ਬੰਦਾ ਸੀ ਵਿਚਾਰਾ, ਇੱਕ ਆਪ ਮਿਹਨਤ ਕਰਦਾ ਸੀ, ਉਹਦਾ ਭਰਾ ਸੀ ਨਾਲ ਲਾਭਾ, ਤੇ ਨਾਲ ਬੰਦਾ ਰੱਖਿਆ ਸੀ ਕੰਮ ਤੇ। ਤੇ ਕੇਵਲ ਉਹ ਵੀ ਵਿਚਾਰਾ ਸਾਰਾ ਦਿਨ ਲੱਗਿਆ ਰਹਿੰਦਾ ਸੀ, ਮਿਹਨਤ ਉਹਨੇ ਵੀ ਬਥੇਰੀ ਕਰੀ ਹੈ। ਆਹ ਸਾਰੀਆਂ ਤੋਰੀਆਂ ਲਾਈਆਂ ਸੀ, ਤੋਰੀਆਂ ਦੇ ਵਿੱਚ ਓੜੇ ਵੀ ਕੱਢੇ ਸੀ ਜੰਤਰ ਦੇ, ਵੀ ਜੰਤਰ ਤੇ ਬੱਲਾਂ ਚੜ੍ਹੀ ਜਾਣੀਆਂ ਤੋਰੀਆਂ ਦੀਆਂ। ਤੇ ਬਾਂਸ ਦੇ ਵੀ ਲਾਏ ਸੀ ਇਹਨੇ ਡੰਡੇ। ਇੱਧਰ ਆ ਸਾਈਡ ਆ ਕੱਦੂ ਆ ਗਏ, ਇੱਧਰ ਸਾਰਾ ਜੰਤਰ ਸੀਗਾ। ਆਹ ਪਏ ਆ ਕੱਦੂ, ਡੁੱਬ ਕੇ ਸਾਰੇ ਖਰਾਬ ਹੋ ਗਏ ਕੱਦੂ। ਹੁਣ ਬੱਲਾਂ ਖਤਮ ਹੋ ਜਾਣਗੀਆਂ। ਆਹ ਦੇਖੋ ਪਾਣੀ ਕਿਵੇਂ ਜਾਂਦਾ ਹੁਣ, ਜਿਵੇਂ ਸੂਆ ਐਸ ਲੋਟ ਪਾਣੀ ਆਉਂਦਾ ਸੀ ਜਦੋਂ ਸੂਆ ਟੁੱਟਿਆ ਸੀ। ਜਿਵੇਂ ਹੁਣ ਉਹ ਖਰਚਾ ਕਰਕੇ ਨਾ ਆਪਦਾ ਤੇਲ ਮਚਾ ਕੇ ਬੰਦਾ ਪਾਣੀ ਕੱਢ ਰਿਹਾ, ਉਹ ਤਾਂ ਚੱਲ ਝੋਨਾ ਆਪਦਾ ਨਾਲ, ਤੇ ਮੌਸਮ ਤਾਂ ਫੇਰ ਵੀ ਹਾਲਾਤ ਮੌਸਮ। ਇੰਨਾ ਬਾਂਸ ਲਾਇਆ ਸੀਗਾ, ਲਾਈਨ ਬਾਰ ਸਾਰਾ ਬਾਂਸ ਲਾ ਕੇ ਐਂ ਦੇਖ ਰੱਸੀਆਂ ਬਗਲੀਆਂ ਤੋਰੀਆਂ ਦੀਆਂ ਬੱਲਾਂ ਚੜ੍ਹਾਉਣ ਨੂੰ। ਆਹ ਸਾਰਾ ਬਾਂਸ ਲੱਗਿਆ ਹੋਇਆ ਉਹ ਧੁਰ ਤੱਕ, ਲਾਈਨ ਬਾਰ ਲਾਇਆ ਸਾਰਾ ਬਾਂਸ। ਲੰਮੀ ਉਸਰੀ ਹੈ ਤੇ ਇੱਧਰ ਨਾਲ ਜਿਹੜਾ ਝੰਜਣ ਨਹੀਂ ਆ, ਬੂਝੇ ਲਾਏ ਆ ਉਹਦੇ, ਜੰਤਰ ਵੀ ਕਹਿੰਦੇ, ਝੰਜਣ ਵੀ ਕਹਿੰਦੇ ਆ, ਉਹਦੇ ਓੜੇ ਕੱਢੇ ਸੀ। ਸਕੀਮੀ ਵੀ ਸੀ ਬੰਦਾ, ਹਿੰਮਤੀ ਵੀ ਸੀਗਾ। ਆਹ ਵੀ ਲਾਉਣਾ ਸੀ ਚੌਲਿਆਂ 'ਚ, ਉਹ ਤਾਂ ਤੋਰੀਆਂ 'ਚ ਲੱਗਿਆ ਸੀ। ਤੇ ਬਾਕੀ ਇੱਧਰ ਹੋਰ ਪਿਆ। ਆਹ ਪਿਆ ਬਾਂਸ ਅੰਦਰ ਵੀ, ਇਹਦਾ ਮੂੰਹ ਹਨੇਰਾ ਹੋ ਗਿਆ ਤਾਂ ਹੁਣ ਤੁਹਾਨੂੰ ਦਿਖਾਈ ਜਾਂਦੇ ਆ। ਹਾਂ, ਐਂ ਗੱਠਾਂ ਬੰਨ੍ਹ ਬੰਨ੍ਹ ਰੱਖਣੀਆਂ ਪਈਆਂ ਬਾਂਸ ਦੀਆਂ ਵੀ। ਇਹ ਸਾਰਾ ਚੌਲਾਂ ਤੇ ਲਾਉਣਾ ਸੀਗਾ, ਤੋਰੀਆਂ ਤੇ ਲਾਤਾ ਸੀਗਾ, ਕੁਛ ਜੰਤਰ ਹੋ ਗਿਆ ਸੀ, ਕੁਛ ਆਹ ਲਾਉਣਾ ਸੀ ਹਜੇ।